ਬਾਬਾ ਜੀ ਮੋਰਚਾ ਚੜ੍ਹਦੀ ਕਲਾ ਚ ਨਹੀਂ ਪੈ ਰਿਆ ਸੰਭੂ ਬਾਰਡਰ ਦੇ ਸੱਤ ਮਦਨ ਆਪਣਾ ਅੱਜ ਤੇ ਅੱਜ ਪ੍ਰਬੰਧ ਦਿਨਚ ਹੀ ਕਰ ਲਈ ਜੀ ਸਾਰਿਆਂ ਨੇ ਜਿਹੜੀਆਂ ਟਰਾਲੀਆਂ ਚ ਤਰਪਾਲਾਂ ਜਿਵੇਂ ਸਾਡੀਆਂ ਟਰਾਲੀਆਂ ਸੀਗੀਆਂ ਮਥੇਰੀਆਂ ਤਰਪਾਲਾਂ ਤੋਂ ਬਿਨਾ ਸੀਗੀਆਂ ਤੇ ਹਣਾ ਚੜ੍ਹਦੀ ਕਲਾ ਚ ਨਿਛਾਰੇ ਦੇ ਸਾਰੇ ਪ੍ਰਬੰਧ ਪੂਰੇ ਨੇ ਡਟੇ ਹੋਏ ਨੇ ਕਿਸਾਨ ਸਾਥੀ ਆਗੋ ਕੀਤੇ ਆ ਆਪਣਾ ਟੈਂਟ ਹੈ ਇੱਥੇ ਭਾਰਤੀ ਕਿਸਾਨ ਯੂਨੀਅਨ ਭਗਤ ਸਿੰਘ ਦਾ ਚੜਦੀ ਕਲਾ ਬਾਬਾ ਜੀ ਤੇ ਅੱਜ ਥੋੜਾ ਜਿਹਾ ਬਾਰਿਸ਼ ਕਰਕੇ ਗੱਦੇ ਗੁੱਦੇ ਜੇ ਗਿੱਲੇ ਹੋ ਗਏ ਪਰ ਚੜਦੀ ਕਲਾ ਚ ਨੇ ਸਾਰੇ ਮੋਰਚਾ ਬਹੁਤ ਵੱਡਾ ਬਾਬਾ ਜੀ ਜਿਹੜਾ ਦਿੱਲੀ ਲੱਗਿਆ ਸੀ ਨਾ ਸਿੰਘੂ ਬਾਰਡਰ ਤੇ ਉਹ ਤੋਂ ਵੀ ਵੱਡਾ ਮੋਰਚਾ ਆਇਆ ਚਾਰ ਲੇਰਾਂ ਬਣੀਆਂ ਹੋਈਆਂ ਨੇ ਟਰੈਲੀਆਂ ਦੇ ਤੇ ਘੱਟੋ ਘੱਟ ਵੀ 20 22 ਕਿਲੋਮੀਟਰ ਤੱਕ ਖਤਮ ਨਹੀਂ ਹੁੰਦਾ ਮਰੇ ਵੀ ਵਧੀਆ ਵੀ ਹੋਇਆ ਅੱਜ ਹੈ ਨਾ ਜਿਹੜਾ ਮੀਂਹ ਪਿਆ ਫਸਲਾਂ ਵਾਸਤੇ ਵਧੀਆ ਵੀ ਹੈਗਾ ਕਿਉਂਕਿ ਤੇਲਾ ਤੁਲਾ ਆਇਆ ਹੋਇਆ ਸੀਗਾ ਫਸਲਾਂ ਤੇ ਸਪਰੇ ਦੀ ਲੋੜ ਨਹੀਂ ਰੋਗੀ 5-10 ਦਿਨ ਹੋਰ ਪਰਮਾਤਮਾ ਨੇ ਸਾਨੂੰ ਦੇਤੇ ਵੀ ਚੱਲ ਮੈਂ ਮੀਂਹ ਪਾ ਦੇਣਾ ਫਸਲਾਂ ਦੇ ਵੀ ਤੁਸੀਂ ਚੜ੍ਹਦੀ ਗੱਲਾਂ ਚ ਰਹੋ ਵੀ ਮੋਰਚਾ ਫਤਿਹ ਕਰੋ ਤੇ ਵਧੀਆ ਵੀ ਹੋਇਆ ਪਰ ਥੋੜੀ ਓਕੜਾ ਹੁੰਦੀਆਂ ਨੇ ਕਰਨੇ ਤੇ ਪਰ ਕੋਈ ਨਹੀਂ ਵਾਹਿਗੁਰੂ ਮੇਰ ਕਰੂਗਾ ਅੰਦੋਲਨ ਬਹੁਤ ਵੱਡਾ ਆ ਤੇ ਆਪਾਂ ਫਤਿਹ ਵੀ ਕਰਾਂਗੇ ਇਹਨੂੰ ਰਲ ਮਿਲ ਕੇ ਸਾਰੇ ਤੇ ਸਾਰਿਆਂ ਨੂੰ ਬੇਨਤੀ ਆ ਪੱਕਾ ਕੂਚ ਆਪਣਾ ਬਣਾ 21 ਤਰੀਕ ਦਾ 11 ਵਜੇ ਪੱਕਾ ਮਤਲਬ ਪੱਕਾ ਤੇ ਚੜਾਈ ਕਰਾਂਗੇ ਦਿੱਲੀ ਵੱਲ ਨੂੰ ਸਾਡੇ ਬਾਬੇ ਨੇ ਚੜ੍ਹਦੀ ਕਲਾ ਚ